ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡਾ ਗੱਪੀ ਹੈ, ਉਹਦਾ ਨਾਂ ਹੈਗਾ ਗੁਰਇਕਬਾਲ ਸਿੰਘ। ਤੇ ਪਹਿਲਾ ਸ਼ਬਦ ਵਰਤਿਆ ਜਾਂਦਾ ਭਾਈ ਗੁਰਇਕਬਾਲ ਸਿੰਘ ਜਥਾ ਮਾਤਾ ਕੌਲਾਂ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਤਾਂ ਸੂਰਜ ਪ੍ਰਕਾਸ਼ ਦੀ ਇਹ ਗੱਪ ਹੈ ਕਿ ਮਾਤਾ ਕੌਲਾਂ ਨੂੰ ਕਾਲਪਨਿਕ ਤੌਰ ਤੇ ਸਿਰਜਿਆ ਗਿਆ। ਇਹ ਕਹਾਣੀ ਸੂਰਜ ਪ੍ਰਕਾਸ਼ ਵਿੱਚ ਲਿਖੀ ਸੀ ਕਿ ਮਾਤਾ ਕੌਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲ ਨਗਨ ਰਹਿੰਦੀ ਰਹੀ ਹੈ। ਇਹ ਸੂਰਜ ਪ੍ਰਕਾਸ਼ ਦੀ ਗੱਪ ਹੈ। ਤੇ ਹੁਣ ਇਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਮਾਤਾ ਕੌਲਾਂ ਦੇ ਨਾਂ ਤੇ, ਟਰਸਟ ਵੀ ਚੱਲਦਾ ਹੈ, ਤੇ ਉਹਦੇ ਤੇ ਕਰੋੜਾਂ ਰੁਪਈਆ ਲੋਕਾਂ ਨੂੰ ਬੇਵਕੂਫ ਬਣਾ ਕੇ ਇਕੱਠਾ ਕੀਤਾ ਜਾਂਦਾ ਹੈ। ਤੇ ਇਹ ਉਹੀ ਗੁਰਇਕਬਾਲ ਹੈ ਜਿਹਨੇ ਇੱਕ ਮੁਹਿੰਮ ਚਲਾਈ ਸੀ ਕਿ ਜਿਹੜੇ ਬੱਚੇ ਬਾਣੀ ਕੰਠ ਕਰਨਗੇ ਉਹਨਾਂ ਨੂੰ ਕੰਪਿਊਟਰ ਦਿੱਤੇ ਜਾਣਗੇ, ਫੋਨ ਦਿੱਤੇ ਜਾਣਗੇ, ਟੀਵੀ ਦਿੱਤੇ ਜਾਣਗੇ, ਗੱਡੀਆਂ ਦਿੱਤੀਆਂ ਜਾਣਗੀਆਂ। ਬਹੁਤ ਵੱਡੇ ਵੱਡੇ ਮੁਲਕਾਂ ਦੇ ਵਿੱਚ ਇਹ ਮੁਹਿੰਮ ਚਲਾਈ ਗਈ। ਇਹਨੇ ਕਰੋੜਾਂ ਰੁਪਈਆ ਉਸ ਮੁਹਿੰਮ ਦੇ ਵਿੱਚੋਂ ਜਾਣੀ ਕਿ ਇਕੱਠਾ ਕੀਤਾ, ਗੁਰਬਾਣੀ ਦੇ ਨਾਂ ਤੇ, ਕੰਠ ਕਰਾਉਣ ਦੇ ਨਾਂ ਤੇ ਕਰੋੜਾਂ ਰੁਪਈਆ ਇਕੱਠਾ ਕੀਤਾ। ਇਹਦੀਆਂ ਕਰਤੂਤਾਂ ਕੁਛ ਇਹੋ ਜਿਹੀਆਂ ਨੇ, ਬੜੇ ਬਜ਼ੁਰਗ ਮੈਨੂੰ ਕਹਿੰਦੇ ਨੇ, ਕਹਿੰਦੇ ਜਦੋਂ ਇਹ ਪਾਠ ਕਰਾਉਂਦਾ ਸੁਖਮਨੀ ਸਾਹਿਬ ਦਾ ਕੀਰਤਨ ਦੇ ਰਾਹੀਂ ਬਾਜੇ ਤੇ, ਉਦੋਂ ਕਹਿੰਦੇ ਲੋਕਾਂ ਨੂੰ ਕਹੋ, ਜਿਹੜੇ ਮੂਹਰੇ ਬੈਠੇ ਹੁੰਦੇ ਸੰਗਤ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਕਹੂਗਾ ਤੁਸੀਂ ਨੇਤਰ ਧਿਆਨ, ਜਾਣੀ ਕਿ ਨੇਤਰ ਬੰਦ ਕਰਕੇ, ਅੱਖਾਂ ਬੰਦ ਕਰਕੇ ਬੈਠੋ। ਆਪ ਇਹਦੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ ਨੇ ਦੇਖਣ ਵਾਸਤੇ ਦੂਰ ਦੂਰ ਤੱਕ। ਖੈਰ ਲੋਕ ਤਾਂ ਹੋਰ ਬਹੁਤ ਕੁਝ ਕਹਿੰਦੇ ਨੇ ਕਿ ਲੋਕਾਂ ਦੀਆਂ ਅੱਖਾਂ ਬੰਦ ਹੁੰਦੀਆਂ ਨੇ, ਇਹ ਅੱਖਾਂ ਖੁੱਲ੍ਹੀਆਂ ਰੱਖ ਕੇ ਬੀਬੀਆਂ ਨੂੰ ਦੇਖਦਾ, ਇਹੋ ਜਿਹੇ ਸ਼ਬਦ ਲੋਕ ਵਰਤਦੇ। ਖੈਰ ਉੱਧਰ ਤਾਂ ਮੈਂ ਨਹੀਂ ਜਾਂਦਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੀ ਹੁੰਦੀ ਹੈ ਸੰਗਤ। ਪਰ ਇਹਨਾਂ ਨੇ ਇੱਕ ਧੰਦਾ ਬਣਾਇਆ ਹੋਇਆ। ਇਹ ਗੱਪ ਬਹੁਤ ਦੂਰ ਦੂਰ ਤੱਕ ਚੱਲੇ। ਇੱਕ ਵਾਰ ਇਹਨੇ ਗੱਪ ਮਾਰਿਆ, ਕਹਿੰਦਾ ਅਸੀਂ ਇੰਗਲੈਂਡ ਵਿੱਚ ਗਏ, ਸਾਡੀ ਕਹਿੰਦਾ ਗੱਡੀ ਜਿਹੜੀ ਸੀ ਉਹ ਟ੍ਰੈਫਿਕ ਦੇ ਵਿੱਚ ਫਸ ਗਈ ਤੇ ਅਸੀਂ ਅਰਦਾਸ ਕੀਤੀ ਅਸੀਂ ਮੌਕੇ ਤੇ ਪਹੁੰਚ ਜਾਈਏ। ਫਿਰ ਕਹਿੰਦਾ ਇੱਕ ਐਂਬੂਲੈਂਸ ਆਈ, ਅਸੀਂ ਉਹਦੇ ਪਿੱਛੇ ਗੱਡੀ ਲਾ ਲਈ ਤੇ ਐਂਬੂਲੈਂਸ ਨੂੰ ਕਹਿੰਦਾ ਕੋਈ ਰੋਕਦਾ ਨਹੀਂ ਸੀ, ਅਸੀਂ ਟਾਈਮ ਤੇ ਜਾ ਪਹੁੰਚੇ। ਹੁਣ ਸਭ ਤੋਂ ਪਹਿਲਾਂ ਤਾਂ ਇਹ ਝੂਠ ਹੈ, ਇਹ ਆਪਣੀ ਪੁਲਿਸ ਨਹੀਂ ਹੈਗੀ ਵੀ ਚੁੱਪ ਕਰ ਜਾਓ। ਉਹ ਐਂਬੂਲੈਂਸ ਦੇ ਪਿੱਛੇ ਗੱਡੀ ਕੋਈ ਜਾਣ ਨਹੀਂ ਦਿੰਦੇ। ਉੱਥੇ ਤਾਂ ਜਿਹੜੀ ਸਕੂਲ ਵਾਲੀ ਬੱਸ ਹੁੰਦੀ ਹੈ ਨਾ ਬੱਚਿਆਂ ਦੀ, ਉਹ ਬੱਸ ਨੂੰ ਕੋਈ ਗੱਡੀ ਕ੍ਰਾਸ ਨਹੀਂ ਕਰ ਸਕਦੀ।
ਟਿਕਟ ਮਿਲਦੀ ਹੈ ਉਹਨੂੰ, ਤੇ ਇਹ ਐਂਬੂਲੈਂਸ ਦੇ ਪਿੱਛੇ ਗੱਡੀ ਲੈ ਕੇ ਆਪਣੇ ਪ੍ਰੋਗਰਾਮ 'ਤੇ ਪਹੁੰਚ ਗਈ। ਇਹ ਝੂਠ ਹੈ। ਹੁਣ ਇੱਕ ਇਹਨੇ ਗੱਪ ਮਾਰੀ ਹੈ, ਕਹਿੰਦਾ ਜੇ ਤੁਸੀਂ ਘਰ ਬਣਾਉਣਾ ਹੈ ਤਾਂ ਹਰੇਕ ਇੱਟ ਦੇ ਵਿੱਚੋਂ ਜਾਂ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਵੇ। ਕਹਿੰਦਾ ਇੱਕ ਬੋਰੀ ਸੀਮੈਂਟ ਦੀ ਤੇ ਨਾਲ ਜਪਜੀ ਸਾਹਿਬ ਦਾ ਪਾਠ ਕਰੋ, ਇੱਟ ਚੱਕੋ, ਵਾਹਿਗੁਰੂ ਵਾਹਿਗੁਰੂ ਕਹੋ, ਫਿਰ ਦੇਖੋ ਘਰ ਦੇ ਵਿੱਚੋਂ ਸ਼ਾਂਤੀ ਆਉਂਦੀ, ਫਿਰ ਦੇਖਿਓ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ। ਇੱਦਾਂ ਹੀ ਇੱਕ ਗੱਪ ਇੱਕ ਹਰੀ ਸਿੰਘ ਰੰਧਾਵੇ ਵਾਲਾ, ਉਹਨੇ ਕੈਨੇਡਾ ਵਿੱਚ ਮਾਰੀ ਸੀ, ਕਹਿੰਦਾ ਪਾਥੀਆਂ ਵਿੱਚੋਂ ਵੀ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ। ਉਹਦੇ ਛਿੱਤਰ ਪਏ ਸੀ ਉੱਥੇ ਜਦੋਂ ਇਹ ਗੱਲ ਕਹੀ। ਠੀਕ ਹੈ, ਹੁਣ ਇਹਨੇ ਇਹ ਗੱਪ ਮਾਰਤੀ, ਕਹਿੰਦਾ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਊ, ਨਾਲੇ ਬਰਕਤਾਂ ਰਹਿਣਗੀਆਂ। ਜਾਣੀ ਕਿ ਇਹ ਗੱਪਾਂ ਨੇ ਇਹਨਾਂ ਦੀਆਂ, ਇਹਨਾਂ ਦਾ ਤੋਰੀ ਫੁਲਕਾ ਇਹ ਗੱਪਾਂ ਮਾਰ ਕੇ ਚੱਲਦਾ। ਕਿਹਾ ਤਾਂ ਉਹਦੇ ਵਿੱਚ ਇਹਨੇ ਬਹੁਤ ਕੁਛ ਸੀ ਜਿਹੜੀ ਗੱਪ ਮਾਰੀ ਹੈ ਘਰ ਬਣਾਉਣ ਵਾਸਤੇ, ਪਰ ਮੈਂ ਸ਼ੋਰਟ ਜਿਹਾ ਤੁਹਾਡੇ ਨਾਲ ਇਹ ਗੱਲਬਾਤ ਕਰਨੀ ਚਾਹੁੰਦਾ। ਅਸੀਂ ਪੰਜਾਬ ਦੇ ਉਹ ਲੋਕ ਹਾਂ ਜਿਹੜੇ ਹਰ ਵਕਤ ਬਸ ਅਸੀਂ ਸਵਾਹ ਦੀ ਚੁਟਕੀ ਦੇ ਨਾਲ ਭਾਲਦੇ ਹਾਂ ਕਿ ਸਾਡਾ ਇਲਾਜ ਹੋ ਜੇ, ਪਾਣੀ ਦੇ ਛਿੱਟੇ ਚਾਰ ਅੱਖਾਂ ਵਿੱਚ ਸਾਡੇ ਕੋਈ ਮਾਰ ਦੇ, ਸਾਡੀ ਬਿਮਾਰੀ ਦੂਰ ਹੋ ਜੇ। ਅਸੀਂ ਕਿਸੇ ਪਖੰਡੀ ਦੇ ਪੈਰ ਧੋ ਕੇ ਪੀ ਲਈਏ, ਉਹਦੇ ਨਾਲ ਸਾਡਾ ਇਲਾਜ ਹੋ ਜੇ। ਕੋਈ ਪਖੰਡੀ ਸਾਨੂੰ ਚਾਰ ਪਤਾਸੇ ਦੇ ਦੇ ਗੁਰਦੁਆਰੇ ਵਿੱਚ ਬੈਠਾ, ਉਹਦੇ ਨਾਲ ਸਾਡਾ ਇਲਾਜ ਹੋ ਜੇ। ਅਤੇ ਜਿਹੜਾ ਇਲਾਜ 1 ਰੁਪਈਏ ਦੀ ਗੋਲੀ ਦੇ ਨਾਲ ਬਹੁਤ ਵਾਰੀ ਹੋ ਜਾਂਦਾ, ਸਿਰ ਦਰਦ ਹੁੰਦਾ, ਹੋ ਜਾਂਦਾ। ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦੀ ਸਫਲਤਾ ਦੇ ਲਈ ਵਰਤਣਾ ਸੀ। ਅਸੀਂ ਇਹਨਾਂ ਪਖੰਡੀਆਂ ਪਿੱਛੇ ਲੱਗ ਕੇ ਬਾਣੀ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇਹ ਬਾਣੀ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਆ। ਧ੍ਰਿਗ ਤਿੰਨਾਂ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ, ਪਾਵਨ ਬਾਣੀ ਦੇ ਇਹ ਸ਼ਬਦ ਨੇ। ਅਤੇ ਇਹ ਧਾਗੇ ਤਵੀਤਾਂ ਵਾਲੀ ਗੱਲ ਹੀ ਹੈ, ਜੰਤਰ ਮੰਤਰ ਵਾਲੀ ਗੱਲ ਹੀ ਹੈ, ਹੋਰ ਕੁਝ ਨਹੀਂ ਹੈਗੀ। ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਓਗੇ ਨਾ, ਜਿਹੜਾ ਮਾਤਾ ਕੌਲਾਂ ਦਾ ਗੁਰਦੁਆਰਾ ਬਣਾਇਆ, ਪਹਿਲੀ ਗੱਲ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਕਿ ਇਹੋ ਜਿਹੇ ਗੁਰਦੁਆਰੇ ਬਣੇ ਕਿਉਂ ਨੇ। ਆ ਪਿੱਛੇ ਜੇ ਭਗਤ ਰਵਿਦਾਸ ਜੀ ਦੇ ਨਾਂ 'ਤੇ ਗੁਰਦੁਆਰੇ ਬਣੇ, ਉਹਨਾਂ ਨੇ ਗੁਰੂ ਰਵਿਦਾਸ ਲਿਖ ਲਿਆ, ਉੱਥੇ ਪ੍ਰੋਪਗੈਂਡੇ ਸ਼ੁਰੂ ਹੋ ਗਏ, ਤੁਸੀਂ ਕਿਉਂ ਲਿਖਿਆ ਜੀ? ਹਾਲਾਂਕਿ ਉਹਨਾਂ ਦੀ ਪਾਵਨ ਬਾਣੀ 40 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਬਹੁਤ ਵੱਡਾ ਰੁਤਬਾ ਉਹਨਾਂ ਦਾ। ਜਿਵੇਂ ਦੂਜੇ ਗੁਰੂ ਸਾਹਿਬਾਨ ਨੇ ਅਸੀਂ ਗੁਰੂ ਸਾਹਿਬ ਕਹਿੰਦੇ ਹਾਂ, ਉਹਨਾਂ ਨੂੰ ਵੀ ਅਸੀਂ ਗੁਰੂ ਸਾਹਿਬ ਕਹਿ ਦਈਏ, ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਸਾਡੀ ਜਿਹੜੀ ਬਾਣੀ ਹੈ ਉਹ ਗੁਰੂ ਹੈ। ਇੱਥੇ ਮਾਤਾ ਕੌਲਾਂ ਦਾ ਗੁਰਦੁਆਰਾ ਬਣਾਤਾ, ਟਰਸਟ ਬਣ ਗਿਆ ਉਹਦੇ ਨਾਂ 'ਤੇ। ਕਿ ਹੁਣ ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਫੁੱਟੀਆਂ ਨੇ, ਜਾਂ ਜਿਹੜੇ ਰਹਿਤ ਮਰਿਆਦਾ ਦੀਆਂ ਗੱਲਾਂ ਕਰਦੇ ਉਹਨਾਂ ਦੀਆਂ ਅੱਖਾਂ ਫੁੱਟੀਆਂ ਨੇ, ਤੇ ਇਹੋ ਜਿਹੇ ਠੱਗ ਉੱਥੇ ਬੈਠੇ ਆ। ਤੇ ਇਹ ਘੱਟੋ ਘੱਟ 40 ਵਾਰੀ ਬਿਮਾਰ ਹੋ ਗਿਆ ਘੱਟੋ ਘੱਟ। ਇਹਨੇ ਆਪਣਾ ਇਲਾਜ ਕਿੱਥੇ ਕਰਾਇਆ? ਹਸਪੀਟਲ ਦੇ ਵਿੱਚ ਕਰਾਇਆ। ਉਦੋਂ ਇਲਾਜ ਬਾਣੀ ਪੜ੍ਹ ਕੇ ਹੋ ਗਿਆ ਸੀ। ਅਸੀਂ ਲੋਕ ਬੇਵਕੂਫ ਪਿੱਛੇ ਲੱਗਦੇ ਹਾਂ, ਇਹਨਾਂ ਦੇ ਘਰ ਭਰੀ ਜਾਂਦੇ ਆ। ਜਿੰਨੀਆਂ ਗੱਪਾਂ ਇਹਨਾਂ ਨੇ ਮਾਰੀਆਂ ਨੇ ਨਾ, ਉਹਦਾ ਬਾਣੀ ਦੇ ਨਾਲ ਕੋਈ ਸੰਬੰਧ ਨਹੀਂ, ਕੋਈ ਮਤਲਬ ਨਹੀਂ। ਗੁਰਬਾਣੀ ਦੇ ਅੰਦਰ ਤਾਂ ਬਸ ਦੋ ਗੱਲਾਂ ਚੇਤੇ ਰੱਖ ਲਿਓ, ਕਿਰਤ ਕਰਨੀ ਹੈ ਤੇ ਨਾਮ ਜਪਣ ਤੋਂ ਭਾਵ ਹੈ ਕਾਇਨਾਤ ਉਸ ਪਰਮਾਤਮਾ ਦੀ ਸਿਰਜਣਾ ਹੈ, ਉਹਦੇ ਵਿੱਚ ਰਹਿਣਾ, ਉਹਦੇ ਨਿਯਮਾਂ ਨੂੰ ਅਸੀਂ ਤੋੜਨਾ ਨਹੀਂ। ਆਹ ਨਤੀਜਾ ਜਿਹੜਾ ਹੁਣ ਅਸੀਂ ਭੁਗਤ ਰਹੇ ਹਾਂ ਨਾ, ਦਰਖਤ ਕੱਟੇ ਨੇ, ਬਨਸਪਤੀ ਬਰਬਾਦ ਕੀਤੀ ਹੈ, ਵਾਤਾਵਰਨ ਖਰਾਬ ਹੋਇਆ, ਬਾਦਲ ਵਿਗੜ ਜਾਂਦਾ, ਇਹ ਸਾਰਾ ਕੁਝ ਅਸੀਂ ਕੁਦਰਤ ਦੇ ਨਿਯਮਾਂ ਨੂੰ ਤੋੜਦੇ ਹਾਂ। ਤੇ ਕੁਦਰਤ ਦੇ ਨਿਯਮਾਂ ਨੂੰ ਨਾ ਤੋੜਨਾ, ਉਹਦੇ ਮੁਤਾਬਕ ਚੱਲਣਾ ਹੀ ਪਰਮਾਤਮਾ ਦੀ ਬੰਦਗੀ ਹੈ। ਜੀਵਨ ਜਾਂਚ ਤੋਂ ਭਾਵ ਕੀ ਹੈ ਜਾਂ ਜੀਵਨ ਸਫਲ ਬਣਾਉਣ ਤੋਂ ਭਾਵ ਕੀ ਹੈ? ਕਿ ਮਨੁੱਖ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੇ, ਉਹਦੇ ਕੋਲ ਜਿਹੜੀਆਂ ਲੋੜੀਂਦੀਆਂ ਸੁਵਿਧਾਵਾਂ ਨੇ, ਲੋੜੀਂਦੀਆਂ ਵਸਤੂ ਨੇ, ਉਹਦੇ ਕੋਲ ਹੋਣ, ਉਹ ਆਪਣੀ ਜ਼ਿੰਦਗੀ ਖੁਸ਼ ਹੋ ਕੇ ਜਾਂ ਖੁਸ਼ੀ-ਖੁਸ਼ੀ ਬਤੀਤ ਕਰੇ। ਇਹ ਜੀਵਨ ਦੀ ਸਫਲਤਾ ਬਾਣੀ ਦੇ ਮੁਤਾਬਕ। ਜਿਹੜੇ ਪਖੰਡ ਕੀਤੇ ਜਾਂਦੇ ਨੇ ਰੱਬ ਦੇ ਨਾਂ 'ਤੇ, ਇਹ ਸਾਰੇ ਪਖੰਡਵਾਦ ਇਹਨਾਂ ਪੁਜਾਰੀਆਂ ਨੇ ਪੈਦਾ ਕੀਤੇ ਨੇ, ਲੋਕਾਂ ਨੂੰ ਲੁੱਟਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਮੈਂ ਇੱਕ ਬੇਨਤੀ ਕਰਾਂ, ਮੈਂ ਰੋਟੀ ਖਾਧੀ ਹੈ, ਮੇਰੀ ਭੁੱਖ ਮਿਟ ਗਈ। ਮੈਂ ਪਾਣੀ ਪੀਤਾ, ਮੇਰੀ ਪਿਆਸ ਬੁਝ ਗਈ। ਤੇ ਮੈਂ ਬਾਣੀ ਪੜ੍ਹੀ ਹੈ, ਮੈਨੂੰ ਸਮਝ ਆ ਗਈ। ਮੈਂ ਬਾਣੀ ਪੜ੍ਹਾਂਗਾ, ਮੈਨੂੰ ਸਮਝ ਆ ਜਾਏਗੀ। ਬਸ ਇੰਨੀ ਕੁ ਗੱਲ ਹੈ। ਗੁਰੂ ਪਾਤਸ਼ਾਹ ਨੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਉਹ ਖਜ਼ਾਨਾ ਹੈ ਜਿਹਨੂੰ ਅਸੀਂ ਪੜ੍ਹਨਾ, ਸਮਝਣਾ, ਵਿਚਾਰਨਾ ਤੇ ਆਪਣੇ ਜੀਵਨ ਦੇ ਵਿੱਚ ਕਮਾਉਣਾ। ਜਿੰਨਾ ਵੀ ਕੂੜ ਕਬਾੜ ਹੈ ਨਾ, ਉਹਨੂੰ ਅਸੀਂ ਆਪਣੇ ਜੀਵਨ ਤੋਂ ਬਾਹਰ ਕਰਨਾ ਹੈ। ਤੇ ਪਰ ਜਿਹੜੀਆਂ ਇਹ ਗੱਪਾਂ ਗੁਰਇਕਬਾਲ ਸਿੰਘ ਅੰਮ੍ਰਿਤਸਰ ਵਾਲੇ, ਮਾਤਾ ਕੌਲਾਂ ਦੇ ਗੁਰਦੁਆਰੇ ਵਾਲੇ ਜਿਹੜੇ ਸੁਣਾਉਂਦੇ ਨੇ ਨਾ, ਇਹ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ। ਇੱਕ ਨਾ ਇਹਦੇ ਵਿੱਚ ਇਹਨੇ ਧਮਕੀ ਵੀ ਦਿੱਤੀ ਹੈ, ਪਤਾ ਕੀ ਕਹਿੰਦਾ ਆ ਜਿਹੜੇ ਕਹਿੰਦਾ ਚੁਪਹਿਰੇ ਤੇ ਪਾਠ ਕਰਨ ਨੂੰ ਰੋਕਦੇ ਨੇ, ਭਗਤੀ ਤੋਂ ਛੁਡਾ ਰਹੇ ਨੇ, ਇਹਨਾਂ ਦਾ ਸੰਗ ਨਾ ਕਰੋ। ਕਹਿੰਦਾ ਜੇ ਮਿਲੇ ਕਿਤੇ ਪਿਆਰ ਦੇ ਨਾਲ ਸਮਝਾ ਦਈਏ, ਯਾਨੀ ਕਿ ਇਹ ਧਮਕੀ ਹੈ ਮਿੱਠੀ ਜਿਹੀ। ਗੁਰਸ਼ਰਨ ਸਿੰਘ ਨੇ ਸ਼ਾਇਦ ਵੀਡੀਓ ਪਾਈ ਸੀ ਪਹਿਲਾਂ, ਮਿਸ਼ਨ ਕਾਲਜ ਦੇ ਉਹ ਪ੍ਰਚਾਰਕ ਨੇ, ਉਹਨਾਂ ਨੂੰ ਕਹਿ ਰਿਹਾ। ਮੈਂ ਵੀ ਪਾਈਆਂ ਸੀ ਵੀਡੀਓ। ਯਾਨੀ ਕਿ ਜਿਹੜਾ ਵੀ ਇਹ ਪਖੰਡ ਦਾ ਪਰਦਾ ਫਾਸ਼ ਕਰਦਾ, ਉਹਨੂੰ ਇਹ ਧਮਕੀਆਂ ਵੀ ਦਿੰਦੇ ਆ ਮਿੱਠੀਆਂ ਮਿੱਠੀਆਂ। ਮੈਂ ਸ਼ਰੇਆਮ ਕਹਿਣਾ, ਜੇ ਗੁਰਇਕਬਾਲ ਸਿੰਘ ਤੱਕ ਵੀਡੀਓ ਚੱਲ ਜੇ, ਉਹਦਾ ਨਾਮ ਹੀ ਨਹੀਂ ਲੈਂਦੇ, ਮੈਂ ਨਾਂ ਲੈ ਕੇ ਕਹਿਣਾ, ਤੂੰ ਸਿਰੇ ਦਾ ਠੱਗ, ਸਿਰੇ ਦਾ ਗੱਪੀ, ਸਿਰੇ ਦਾ ਪਖੰਡੀ, ਤੂੰ ਸਿਰੇ ਦਾ ਪੁਜਾਰੀ ਬਣ ਕੇ ਲੋਕਾਂ ਨੂੰ ਲੁੱਟਣ ਵਾਸਤੇ ਹੋਰ ਕੁਝ ਨਹੀਂ ਕਰ ਰਿਹਾ। ਮੇਰੇ ਵੱਲੋਂ ਧਮਕੀ ਨਹੀਂ, ਸੁਝਾਅ ਹੈ ਤੈਨੂੰ ਕਿ ਤੂੰ ਪਖੰਡੀ ਹੈ। ਜੇ ਇਹਦੇ ਕੋਈ ਚਮਚੇ ਇਹਦੀਆਂ ਭੇਡਾਂ ਸੁਣਦੀਆਂ ਹੋਣ ਤਾਂ ਉਹਦੇ ਤੱਕ ਵੀਡੀਓ ਪਹੁੰਚਾ ਦਿਓ। ਜਿਹੜਾ ਕੁਝ ਬਾਣੀ ਦੀ ਸ਼ਕਤੀ ਨਾਲ ਕਰਨਾ ਨਾ, ਉਹ ਬੂਟਾ ਸਿੰਘ ਨੂੰ ਕਰ ਦਿਓ। ਜਿਹੜੇ ਤੁਹਾਡੇ ਪਖੰਡ ਲੋਕਾਂ ਦੇ ਇਲਾਜ ਕਰਦੇ ਨੇ ਨਾ, ਉਹ ਪਖੰਡ ਇੱਕ ਅੱਧਾ ਇੱਧਰ ਨੂੰ ਵੀ ਚਲਾ ਦਿਓ, ਕਰ ਦਿਓ ਉਹਨਾਂ, ਜੋ ਕੁਛ ਕਰਨਾ ਨਾ ਕਰ ਦਿਓ, ਠੀਕ ਹੈ। ਅਸੀਂ ਤੁਹਾਡੇ ਪਖੰਡਾਂ ਤੋਂ ਡਰਦੇ ਨਹੀਂ, ਅਤੇ ਅਸੀਂ ਜਿਹੜੇ ਪਖੰਡ ਨੇ ਨਾ ਤੁਸੀਂ ਕੀਤੇ, ਉਹਨਾਂ ਦਾ ਪਰਦਾ ਫਾਸ਼ ਕਰਨਾ ਹੈ। ਤੁਹਾਡੀਆਂ ਕਰਤੂਤਾਂ ਨੰਗੀਆਂ, ਜਿਹੜੇ ਤੁਸੀਂ ਗੱਪ ਮਾਰਦੇ ਹੋ ਨਾ, ਇਹ ਗੱਪ ਜਿਹੜੇ ਤੁਹਾਡੇ ਮਾਰੇ ਨੇ, ਇਹ ਲੋਕ ਤਾਂ ਤੁਹਾਡੇ ਗੱਪਾਂ ਦਾ ਅਸਰ ਕਬੂਲ ਕਰ ਸਕਦੇ ਨੇ, ਅਸੀਂ ਨਹੀਂ ਕਰ ਸਕਦੇ। ਇਹ ਬੇਨਤੀ ਪ੍ਰਵਾਨ ਕਰਿਓ, ਸਿਰੇ ਦੇ ਠੱਗਾਂ ਤੋਂ ਬਚੋ। ਗੁਰਬਾਣੀ ਪੜ੍ਹਿਆ ਕਰੋ, ਕੋਈ ਨਹੀਂ ਰੋਕਦਾ। ਗੁਰਬਾਣੀ ਵਿਚਾਰਿਆ ਕਰੋ, ਕੋਈ ਨਹੀਂ ਰੋਕਦਾ। ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜੀਣ ਦੀ ਕੋਸ਼ਿਸ਼ ਕਰੋ, ਬਸ ਇਹ ਰੱਬ ਨੂੰ ਮਿਲਣਾ ਹੈ। ਨਾ ਰੱਬ ਕਿਸੇ ਨੂੰ ਮਿਲਿਆ ਤੇ ਨਾ ਰੱਬ ਕਿਸੇ ਨੂੰ ਮਿਲੂਗਾ। ਇਹ ਬਕਵਾਸ ਕੀਤਾ ਗਿਆ ਪੁਜਾਰੀ ਦਾ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।